ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਸਹੁੰ ਲੈਣ ਤੋਂ ਬਾਅਦ ਭਾਜਪਾ ਵਰਕਰਾਂ ਦੇ ਵੱਲੋਂ ਜ਼ੋਰ ਸ਼ੋਰ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਪੰਜਾਬ ਭਾਜਪਾ ਦੇ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਵਿੱਚ ਭਾਜਪਾ ਵਰਕਰਾਂ ਨੇ ਈਸਾ ਨਗਰੀ ਪੁਲੀ ਦੇ ਨਿਕਟ ਕਮਲ ਦਾ ਕੇਕ ਕੱਟ ਕੇ, ਲੱਡੂ ਵੰਡ ਕੇ, ਪਟਾਕੇ ਵਜਾ ਕੇ, ਭੰਗੜਾ ਪਾ ਕੇ ਖੁਸ਼ੀ ਮਨਾਈ। ਪਾਰਟੀ ਆਗੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਤੀਜੀ ਵਾਰ ਕੁਰਸੀ ਸੰਭਾਲਣ ਦੇ ਨਾਲ ਦੇਸ਼ ਅਤੇ ਤੇਜ਼ ਤਰੱਕੀ ਨਾਲ ਤਰੱਕੀ ਕਰੇਗਾ ਤੇ ਰਵਨੀਤ ਬਿੱਟੂ ਦੇ ਮੰਤਰੀ ਬਣਨ ਨਾਲ ਲੋਕਾਂ ਨਾਲ ਕੀਤੇ ਵਾਅਦੇ ਵੀ ਜਲਦੀ ਨਾਲ ਪੂਰੇ ਹੋਣਗੇ।
ਜਿਹੜੀ ਵਿਕਟਰੀ ਹੋਈ ਹੈ,
ਸਾਰਾ ਦੇਸ਼ ਜਿਹੜਾ ਵੇ, ਸਾਰੇ ਦੇਸ਼ ਦੇ ਵਿੱਚ ਅੱਜ ਖੁਸ਼ੀ ਮਨਾਈ ਜਾ ਰਹੀ ਹੈ।
ਥੋੜੀ ਨੀਚੇ ਕਰ, ਨੀਚੇ ਕਰ ਮੇਰਾ ਮਾਈਕ ਮਾੜਾ ਮਾਈਕ ਨੀਚੇ
ਪਟਾਕੇ ਚੱਲ ਰਹੇ ਨੇ, ਢੋਲ ਜਿਹੜੇ ਨੇ ਵੱਜ ਰਹੇ ਨੇ। ਕਿਉਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਤਰੀਕੇ ਦੇ ਨਾਲ ਪਿਛਲੇ ਦਸ ਸਾਲ ਕੰਮ ਕੀਤਾ, ਉਹਨਾਂ ਨੂੰ, ਉਹਨਾਂ ਦੀ ਨੀਤੀਆਂ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਤੀਸਰੀ ਵਾਰ ਜਿਹੜਾ ਵੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ, ਸਾਡੇ ਨਰਿੰਦਰ ਮੋਦੀ ਦੀ ਸਰਕਾਰ ਬਣ ਰਹੀ ਹੈ।
ਉੱਪਰ ਕਰ,
ਔਰ ਸਭ ਤੋਂ ਪੰਜਾਬ ਦੇ ਵਿੱਚ ਖੁਸ਼ੀ ਦੀ ਗੱਲ ਇਹ ਵੇ ਕਿ ਰਵਨੀਤ ਸਿੰਘ ਬਿੱਟੂ ਜੀ ਨੇ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਨੱਡਾ ਜੀ ਨੇ, ਅਮਿਤ ਸ਼ਾਹ ਜੀ ਨੇ ਜਿਹੜਾ ਆਸ਼ੀਰਵਾਦ ਦੇ ਕੇ ਜਿਹੜਾ ਜਿਹੜਾ ਮੰਤਰੀ ਬਣਾਇਆ ਪੰਜਾਬ ਦੇ ਵਿੱਚ, ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ।
ਕੀ ਲੱਗਦਾ ਕਿ ਲੁਧਿਆਣੇ ਸ਼ਹਿਰ ਨੂੰ ਫਸਟ ਟਾਈਮ ਮੰਤਰੀ ਜਿਹੜਾ?
ਕੀ ਲੱਗਦਾ ਸਰ ਲੁਧਿਆਣਾ ਲੁਧਿਆਣਾ
ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਲਾਂ ਤੋਂ ਜਿਹੜਾ ਵੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂ ਕੋਈ ਮੰਤਰੀ ਨਹੀਂ ਸੀ ਬਣ ਰਿਹਾ, ਔਰ ਅੱਜ ਜਿੱਦਾਂ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪਿਛਲੇ ਦਸ ਸਾਲ ਤੋਂ ਸਰਕਾਰ ਚੱਲੀ ਆ ਰਹੀ ਸੀ ਔਰ ਪੰਜਾਬ ਦੇ ਵਿੱਚ ਜਿਹੜੇ ਲੋਕ ਸਨ ਉਹ ਕੰਮ ਨਹੀਂ ਸੀ ਕਰ ਰਹੇ। ਸਾਨੂੰ ਆਸ ਹੈ ਪੂਰੀ ਇੱਕ ਸੌ ਇੱਕ ਪਰਸੈਂਟ ਕਿ ਰਵਨੀਤ ਸਿੰਘ ਬਿੱਟੂ ਜੀ ਪੰਜਾਬ ਵਾਸਤੇ ਕੰਮ ਕਰਨਗੇ, ਦੇਸ਼ ਵਾਸਤੇ ਕੰਮ ਕਰਨਗੇ ਔਰ ਖਾਸ ਕਰਕੇ ਲੁਧਿਆਣੇ ਦੇ ਵਾਸਤੇ ਦਿਨ ਰਾਤ ਇੱਕ ਕਰਕੇ ਲੁਧਿਆਣੇ ਨੂੰ ਔਰ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।
ਦੇਬੀ ਜੀ, ਅ, ਸ਼ਹਿਰ ਨੂੰ ਸਾਰਾ ਕਵਰ ਕੀਤਾ ਔਰ ਸ਼ਹਿਰ ਜਿੱਤਿਆ ਵੀ ਹੈ। ਲੱਗਦਾ ਜੋ ਜ਼ਰੂਰਤਾਂ ਨੇ, ਜੋ ਅ, ਉਹਨਾਂ ਦੀਆਂ ਸੁਵਿਧਾਵਾਂ ਨੇ, ਉਹ ਦਿੱਤੀਆਂ ਜਾਣਗੀਆਂ ਤਾਂ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਬੀਜੇਪੀ ਵਧੀਆ ਪਰਫਾਰਮ ਕਰ ਸਕੇ।
ਸਾਹਮਣੇ ਦੇਖ ਕੇ, ਹਾਂਜੀ, ਇੱਧਰ ਦੇਖ ਕੇ, ਹਾਂਜੀ, ਇੱਧਰ ਦੇਖ ਕੇ, ਇੱਧਰ ਦੇਖ ਕੇ ਜੀ, ਇੱਧਰ ਦੇਖ ਕੇ। ਸਾਹਮਣੇ ਦੇਖ ਕੇ।
ਦੇਖੋ, ਜਿਹੜੀਆਂ ਪਿਛਲੀਆਂ ਸਰਕਾਰਾਂ, ਕਾਂਗਰਸ ਦੀਆਂ ਸਰਕਾਰਾਂ ਰਹੀਆਂ ਜਾਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਰਹੀ, ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਝੂਠ ਬੋਲਿਆ, ਝੂਠ ਬੋਲ ਕੇ ਜਿਹੜੀ ਆਪਣੀ ਸਰਕਾਰਾਂ ਬਣਾਈਆਂ। ਔਰ ਅੱਜ ਪੰਜਾਬ ਦੀ ਜਨਤਾ ਇਹ ਚਾਹੁੰਦੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਕੰਮ ਕਰਨ ਵਾਲੀ ਸਰਕਾਰ ਆਵੇ, ਕੰਮ ਕਰਨ ਵਾਲਾ ਕੋਈ ਬੰਦਾ ਆਵੇ ਔਰ ਪੰਜਾਬ ਦੀ ਤਰੱਕੀ ਨੂੰ ਜਿਹੜਾ ਵੇ ਉਹ ਹੋਰ ਅੱਗੇ ਲੈ ਕੇ ਜਾਵੇ। ਕਿਉਂ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕ੍ਰਾਈਮ ਵਧਿਆ ਹੈ, ਜਿਸ ਤਰੀਕੇ ਨਾਲ ਨਸ਼ਾ ਵਧਿਆ ਹੋਇਆ, ਅੱਜ ਮੈਂ ਦੇਖ ਰਿਹਾ ਸੀ ਮੋਹਾਲੀ ਦੇ ਵਿੱਚ ਇੱਕ ਲੜਕੀ ਨੂੰ ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਉਹ ਕੱਟਿਆ ਗਿਆ। ਇੰਨਾ ਕ੍ਰਾਈਮ ਆਪਣੇ ਅਸੀਂ ਕਿੰਨੇ ਸਾਲਾਂ ਤੋਂ ਦੇਖ ਰਹੇ ਹਾਂ ਵੀ ਇੰਨਾ ਕ੍ਰਾਈਮ ਕਦੀ ਨਹੀਂ ਦੇਖਿਆ ਜਿੰਨਾ ਅੱਜ ਕ੍ਰਾਈਮ ਹੋ ਚੁੱਕਾ ਹੈ। ਔਰ ਮੈਂ ਤੇ ਕਹਿੰਦਾ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਵੀ ਜੇ ਉਹਨਾਂ ਕੋਲ ਸਰਕਾਰ ਨਹੀਂ ਚੱਲਦੀ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ।
ਪਰ ਸਰ, ਕੇ ਕੇਜਰੀਵਾਲ ਨੇ ਉਹਨਾਂ ਨੇ ਗਰੰਟੀ ਦਿੱਤੀ ਸੀ, ਗਰੰਟੀਆਂ ਕਹਿੰਦੇ ਮਹੀਨਾ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ।
ਲੁਧਿਆਣਾ
ਕਾਂਗਰਸ ਨੇ ਵਾਅਦਾ ਕੀਤਾ ਲੱਖ ਲੱਖ ਰੁਪਏ ਦੇਵਾਂਗੇ।
ਕੋਈ ਦੇਖੋ, ਕਾਂਗਰਸ ਨੇ ਵਾਅਦਾ ਕੀਤਾ, ਨਹੀਂ ਦਿੱਤਾ। ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵਾਅਦੇ ਕੀਤੇ, ਕੋਈ ਵੀ ਵਾਅਦਾ ਜਨਤਾ ਨਾਲ ਪੂਰਾ ਨਹੀਂ ਕੀਤਾ। ਉਹਦੇ ਕਰਕੇ ਅੱਜ ਤੁਸੀਂ ਦੇਖਿਆ ਹੋਣਾ ਵੀ ਲੁਧਿਆਣੇ ਦੀ ਇਹ ਵਿੱਚ ਪੰਜ ਵਿਧਾਨ ਸਭਾ ਜਿਹੜੀਆਂ ਨੇ, ਵੀਹ ਵੀਹ ਪੱਚੀ ਪੱਚੀ ਹਜ਼ਾਰ ਤੋਂ ਵੱਧ ਸੀਟ ਤੋਂ ਰਮਨਜੀਤ ਸਿੰਘ ਜੀ ਬਿੱਟੂ ਨੂੰ ਜਿਤਾ ਕੇ ਉਹਨਾਂ ਨੇ ਭੇਜਿਆ। ਇਹ ਲੋਕੀ ਅੱਜ ਜਿਹੜੇ ਲੋਕ ਨੇ, ਉਹ ਝੂਠੀਆਂ ਸਰਕਾਰਾਂ ਤੋਂ ਉਹਨਾਂ ਦਾ ਝੂਠ ਦੇਖਦੇ ਹੋਏ ਇਸ ਟਾਈਮ ਉਹ ਚਾਹੁੰਦੇ ਨੇ ਬਦਲਾਅ ਚਾਹੁੰਦੇ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਾਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਐਸੀ ਸਰਕਾਰ ਹੈ ਜੋ ਸਾਡੇ ਪੰਜਾਬ ਦੇ ਬਾਰੇ ਸੋਚ ਸਕਦੀ ਹੈ, ਪੰਜਾਬ ਦੀ ਤਰੱਕੀ ਕਰ ਸਕਦੀ ਹੈ।
ਬੇਬੀ ਜੀ, ਬੇਬੀ ਜੀ, ਇੱਕ ਸਵਾਲ ਹੈ, ਦਸ ਸਾਲ ਰਵਨੀਤ ਬਿੱਟੂ ਕਾਂਗਰਸ ਦੇ ਵਿੱਚ ਰਹੇ ਨੇ, ਹੁਣ ਬੀਜੇਪੀ 'ਚ ਨੇ।
ਸੈਂਟਰ ਸੈਂਟਰ ਤੋਂ ਸੈਂਟਰ ਤੋਂ
ਲੱਗਦਾ ਕਿ ਜਿਹੜੇ ਵਿਕਾਸ ਕਾਰਜਾਂ ਦਾ ਉਹ ਨਾਰਾ ਦੇ ਰਹੇ ਨੇ, ਉਹ ਪੂਰੇ ਟੀਮ ਦੇ ਨਾਲ ਕਰ ਪਾਣਗੇ?
ਦੇਖੋ ਦੇਖੋ ਉਹ ਪਿਛਲੇ ਦਸ ਸਾਲ ਤੋਂ ਜਿਹੜੇ ਮਤਲਬ ਲੋਕ ਸਭਾ ਦੇ ਵਿੱਚ ਉਹ ਰਹੇ ਨੇ,
ਸੈਂਟਰ ਤੋਂ ਵੱਡੇ ਪ੍ਰੋਜੈਕਟ ਆਣਗੇ,
ਜੀ,
ਐਮਪੀ ਰਹੇ ਨੇ, ਉਹ ਇਸੇ ਗੱਲ ਤੋਂ ਹੀ ਦੁਖੀ ਹੋ ਕੇ ਆਏ। ਕਹਿੰਦੇ ਜੀ ਮੈਂ ਕਾਂਗਰਸ ਦੇ ਵਿੱਚ ਜਿੱਤਦਾ ਜ਼ਰੂਰ ਰਿਹਾ, ਪਰ ਮੈਂ ਆਪਣੇ ਲੁਧਿਆਣੇ ਦੀ ਜਾਂ ਆਪਣੇ ਪੰਜਾਬ ਦੀ ਸੇਵਾ ਨਹੀਂ ਕਰ ਸਕਿਆ। ਮੈਂ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਮੈਂ ਲੋਕਾਂ ਦੀ ਸੇਵਾ ਕਰਾਂ ਔਰ ਮੈਨੂੰ ਭਾਰਤੀ ਜਨਤਾ ਪਾਰਟੀ ਇਸੇ ਕਰਕੇ ਮੈਂ ਜੁਆਇਨ ਕੀਤੀ ਹੈ। ਔਰ ਮੈਂ ਜਿਹੜਾ ਵੇ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਆਪਣੇ ਦੇਸ਼, ਆਪਣੇ ਲੁਧਿਆਣੇ ਵਾਲਿਆਂ ਦੀ ਗੱਲ ਸੁਣ ਕੇ ਜੋ ਜੋ ਵੀ ਉਹਨਾਂ ਦੇ ਡਿਮਾਂਡਾਂ, ਉਹਨਾਂ ਦੀ ਇੱਕ ਇੱਕ ਡਿਮਾਂਡ ਮੈਂ ਪੂਰੀ ਕਰਾਂਗਾ।
ਵੱਡੇ ਪ੍ਰੋਜੈਕਟ ਆਣਗੇ ਲੁਧਿਆਣੇ 'ਚ ਸਰ?
ਬਿਲਕੁਲ ਆਣਗੇ ਜੀ, ਤੁਹਾਡੇ ਸਾਹਮਣੇ ਹੋਏਗਾ, ਵੱਡੇ ਵੱਡੇ ਪ੍ਰੋਜੈਕਟ ਆਣਗੇ। ਔਰ ਜਿਹੜੇ ਜੋ ਲੁਧਿਆਣੇ ਨੂੰ ਜੇ ਜਿਹੜੀ ਚੀਜ਼ ਦੀ ਡਿਮਾਂਡ ਹੈ, ਸਾਡਾ ਇੰਡਸਟਰੀਅਲ ਸ਼ਹਿਰ ਹੈ, ਬਹੁਤ ਵੱਡਾ ਸਾਡਾ ਇੰਡਸਟਰੀਅਲ ਸ਼ਹਿਰ ਹੈ, ਬਹੁਤ ਸਾਰੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ ਔਰ ਉਹ ਸਾਡੇ ਰਮਨੀਤ ਸਿੰਘ ਬਿੱਟੂ ਜੀ ਇੱਕ ਸੌ ਇੱਕ ਪਰਸੈਂਟ ਉਹ ਜ਼ਰੂਰਤਾਂ ਨੂੰ ਪੂਰਾ ਕਰਕੇ ਲੁਧਿਆਣੇ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ।
ਇੱਕ ਪੀਜੀਆਈ ਦੀ ਬੜੀ ਮੰਗ ਕੀਤੀ ਸੀ ਜੀ ਸਰ, ਪੀਜੀਆਈ ਹਸਪਤਾਲ ਲੁਧਿਆਣੇ ਦੇ ਵਿੱਚ।
ਵੀ ਜੋ ਜੋ ਬਿੱਟੂ ਜੀ ਨੇ ਵਾਅਦਾ ਕੀਤਾ ਹੈ, ਇੱਕ ਇੱਕ ਵਾਅਦਾ ਜਿਹੜਾ ਵੇ ਉਹ ਅਸੀਂ ਲੁਧਿਆਣੇ ਦੀ ਜਨਤਾ ਨੂੰ ਪੂਰਾ ਕਰਾਂਗੇ।
ਏਮਜ਼ ਵਰਗੇ ਹਸਪਤਾਲ।
ਧੰਨਵਾਦ।
ਗੋਰਾ ਜੀ, ਅੱਜ ਪਟਾਕੇ ਚਲਾਏ ਆ, ਸਰਕਾਰ ਬਣ ਚੁੱਕੀ ਹੈ ਮੋਦੀ ਸਰਕਾਰ।
ਦੇਖੋ, ਬਹੁਤ ਦਸ਼ਕਾਂ ਬਾਅਦ ਕੋਈ ਸਰਕਾਰ ਤੀਜੀ ਵਾਰੀ ਰਿਪੀਟ ਹੋਣ ਜਾ ਰਹੀ ਹੈ। ਨਰਿੰਦਰ ਮੋਦੀ ਜੀ ਦਾ ਜਿਸ ਤਰ੍ਹਾਂ ਸਟ੍ਰਾਈਕ ਰੇਟ ਦੇ ਨਾਲ ਅੱਜ ਹਿੰਦੁਸਤਾਨ ਜਿੱਤਿਆ, ਪੂਰਾ ਹਿੰਦੁਸਤਾਨ ਅੱਜ ਸੜਕਾਂ ਤੇ ਖੁਸ਼ੀ ਮਨਾ ਰਿਹਾ। ਠੀਕ ਹੈ, ਥੋੜੀ ਬਹੁਤੀ ਕਮੀ ਰਹਿ ਜਾਂਦੀ ਹੈ, ਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਜੀ ਅੱਜ ਕੈਬਨਿਟ ਰੈਂਕ ਦਿੱਤਾ ਗਿਆ, ਉਹਦੇ ਨਾਲ ਤਾਂ ਸੋਨੇ ਦਾ ਸੁਹਾਗਾ ਕਰਤਾ ਜੀ।
ਲੁਧਿਆਣੇ ਦਾ ਵਿਕਾਸ ਹੋਊਗਾ?
ਹੰਡਰਡ ਪਰਸੈਂਟ। ਦੇਖੋ, ਮੋਦੀ ਜੀ ਨੂੰ ਜੇ ਲੁਧਿਆਣੇ ਦੇ ਪੰਜਾਬ ਦੇ ਨਾਲ ਪਿਆਰ ਸੀ, ਤਾਂ ਹੀ ਇੰਨਾ ਵੱਡਾ ਫੈਸਲਾ ਮੋਦੀ ਜੀ ਨੇ ਲਿਆ ਵਾ। ਇਹ ਪਿਆਰ ਹੀ ਇਹ ਤੇ ਹੈਗਾ, ਕਿਉਂਕਿ ਰਵਨੀਤ ਬਿੱਟੂ ਜੀ ਨਾਲ ਲੁਧਿਆਣੇ ਦੇ ਵਿੱਚ ਹਜ਼ਾਰਾਂ ਕਮੀਆਂ ਸੀ, ਜੋ ਛੋਟੀਆਂ ਛੋਟੀਆਂ। ਪਟਾਕੇ ਤੁਸੀਂ ਦੇਖ ਸਕਦੇ ਹੋ, ਅੱਜ ਖੁਸ਼ੀਆਂ ਦੇ ਢੋਲ ਵਜਾਏ ਜਾ ਰਹੇ ਆ। ਅੱਜ ਬਿੱਟੂ ਬਿੱਟੂ ਜੀ ਦੀ ਜਿੱਤ ਸਾਡੇ ਲਈ ਸਭ ਤੋਂ ਵੱਡੀ ਤੇ ਮੋਦੀ ਜੀ ਜਿੱਤ ਬੜੀ ਖੁਸ਼ੀ ਦੇ ਨਾਲ ਮਨਾਈ ਜਾ ਰਹੀ ਹੈ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।